ਹਾਂਜੀ ਵੀਰੋ, ਹੁਣੇ ਇੱਕ ਨਾ ਮੈਂ ਪੋਸਟ ਪੜ੍ਹੀ ਹੈ ਕਿਸੇ ਵੱਡੇ ਵਿਦਵਾਨ ਦੀ, ਗੱਲ ਫੇਰ ਉਹ ਆ ਗਈ ਜੇ, ਵੇਖ ਲਓ, ਜਿਹੜੀ ਤੁਹਾਨੂੰ ਸਵੇਰੇ ਕਹੀ ਸੀ। ਹੁਣ ਰਾਜਵੀਰ ਜਵੰਦਾ ਸਾਡਾ ਕੋਈ ਦੁਸ਼ਮਣ ਹੈ? ਸਾਡਾ ਭਰਾ ਵਾ, ਸਰਦਾਰ ਭਰਾ, ਕਿੰਨੀਆਂ ਉਹਦੀਆਂ ਤਾਰੀਫਾਂ ਵੀ ਕਰਦੇ। ਮੈਨੂੰ ਤੇ ਸਭ ਤੋਂ ਬੰਦਾ ਘੈਂਟ ਲੱਗਦਾ ਇਹ। ਇਹ ਪੱਗ ਦੀ ਲੁੱਕ 'ਚ ਤੇ ਗੁਰਦਾਸ ਮਾਨ ਵਾਂਗੂ ਡਰੈਸ ਪਾਉਂਦਾ ਜਦੋਂ, ਬਹੁਤ ਘੈਂਟ ਬੰਦਾ ਲੱਗਦਾ। ਸਾਡਾ ਭਰਾ ਵਾ, ਅਸੀਂ ਇਹਨੂੰ ਮੰਨਦੇ ਆ ਵੀ ਅਸੀਂ ਅਰਦਾਸਾਂ ਕਰਦੇ ਆ ਵੀ ਨਹੀਂ ਇੱਦਾਂ ਦਾ ਹੋਣਾ ਚਾਹੀਦਾ। ਤੇ ਨਾਲ ਥੋੜ੍ਹੀ ਜਿਹੀ ਸਿਆਣਪ ਲੋਕਾਂ ਨੂੰ ਜੇ ਦੱਸੀ ਆ ਵੀ ਮੋਟਰਸਾਈਕਲਾਂ ਦਾ ਯੇ ਵੋ। ਤੇ ਅੱਜ ਇੱਕ ਵਿਦਵਾਨ ਨੇ ਨਾ, ਹੋ ਸਕਦਾ ਲੋਕਾਂ ਨੂੰ ਵੀ ਇਹੀ ਜੋ ਮੈਂ ਗੱਲਾਂ ਕਹੀਆਂ ਤੇ ਇਹੋ ਕਿਹਾ ਵੀ ਨਹੀਂ ਲੋੜ ਸੀ ਉਹਨੂੰ ਇੰਨਾ ਜ਼ਿਆਦਾ ਮੋਟਰਸਾਈਕਲ ਦਾ। ਉਹ ਤੇ ਮੈਨੂੰ ਹੁਣ ਪਤਾ ਲੱਗਾ ਤੇ ਮੋਟਰਸਾਈਕਲ ਹੀ 22 ਲੱਖ ਦਾ ਹੈ। ਤੇ ਇੱਥੇ ਨਾ ਹਰ ਬੰਦਾ ਚਾਹੁੰਦਾ ਜੇ ਵੀ ਆਪਣਾ ਕੰਮ ਵੀ ਮੈਂ ਸਿਆਣਪ ਕਰਕੇ ਵਿਖਾ ਦਾਂ। ਮੈਂ ਸਿਆਣਪ ਨਹੀਂ ਆਪਣੀ ਕਰਕੇ ਵਿਖਾਉਣ ਡਿਆ, ਮੈਂ ਤੇ ਇੱਕ ਉਹ ਜਿਹੜਾ ਇੱਥੇ ਪ੍ਰੈਕਟੀਕਲ ਤਜਰਬਾ ਉਹਦੀ ਗੱਲ ਕਰਦਾ। ਤੇ ਆਹ ਇੱਕ ਲਿਖਾਰੀ, ਕਿਤਾਬਾਂ ਦਾ ਪੜ੍ਹੇ ਲਿਖਾਰੀ ਨੇ ਕਿੱਡੀ ਸਟੋਰੀ ਛਾਪੀ ਜੇ। ਹੁਣ ਮੈਂ ਇੱਥੇ ਹੁਣੇ ਪੜ੍ਹੀ ਆ, ਆਂਹਦਾ ਕਿਸੇ ਨੇ ਪੁੱਛਿਆ ਕਿਸੇ ਨੂੰ ਵੀ ਤੇਰਾ ਦਾਦਾ ਕਿਵੇਂ ਮਰਿਆ? ਆਂਹਦਾ ਇਸ ਤਰ੍ਹਾਂ ਮੱਛੀਆਂ ਫੜਦਾ ਸੀ ਤੇ ਤਾਂ ਮਰ ਗਿਆ। ਤੇਰਾ ਪਿਓ ਕਿਸ ਤਰ੍ਹਾਂ ਮਰਿਆ? ਮੱਛੀਆਂ ਫੜਦਾ ਸੀ ਤੇ ਬੇੜੀ ਡੋਲ ਗਈ, ਤਾਂ ਡੁੱਬ ਕੇ ਮਰ ਗਿਆ। ਤੇ ਤੂੰ ਕਿਉਂ ਨਹੀਂ ਫਿਰ ਮੱਛੀਆਂ ਫੜਦਾ ਤੂੰ ਘਰੇ ਮਤਲਬ? ਤੇ ਆਂਹਦਾ ਮੁੜ ਕੇ ਉਹਨੇ ਘਰੇ ਉਹਨੂੰ ਸਵਾਲ ਕੀਤਾ, ਇਸ ਤਰ੍ਹਾਂ ਦੀ ਕਹਾਣੀ ਜਿਹਨੇ ਬਣਾਤੀ ਵੀ ਤੇਰਾ ਪਿਓ ਕਿਸ ਤਰ੍ਹਾਂ ਮਰਿਆ? ਮੇਰਾ ਬਿਮਾਰੀ ਨਾਲ ਮਰਿਆ ਸੀ। ਤੇਰਾ ਕਿਸ ਤਰ੍ਹਾਂ ਪਿਓ ਮਰਿਆ? ਉਹ ਦਾਦਾ ਕਿਸ ਤਰ੍ਹਾਂ ਮਰਿਆ? ਪਿਓ ਬਿਮਾਰੀ ਨਾਲ ਮਰਿਆ। ਤੂੰ ਕਾਹਤੋਂ ਬੈੱਡ ਤੇ ਸੌਂਦਾ? ਤੂੰ ਵੀ ਬਿਮਾਰੀ ਨਾਲ ਮਰ ਸਕਦਾ। ਕੋਲੋਂ ਹੀ ਵੇਖ ਲਾ, ਇਹ ਮੈਂ ਤੁਹਾਨੂੰ ਸਵੇਰੇ ਆਖਿਆ ਸੀ ਨਾ, ਬੜੇ ਚਵਲ ਆਉਣੇ ਜੇ ਇੱਥੇ ਆਪਣੀਆਂ ਹੀ ਵੱਖਰੀਆਂ ਦਲੀਲਾਂ ਦੇਣ ਲਈ। ਅਸੀਂ ਕਦੋਂ ਆਹਨੇ ਆ ਵੀ ਭਰਾਵਾ, ਅਸੀਂ ਆਹਨੇ ਆ ਵੀ ਰਾਜਵੀਰ ਜਵੰਦਾ ਪਰਮਾਤਮਾ ਨੂੰ ਮੋੜੇ, ਵਧੀਆ ਹੋ ਜੇ ਸਾਰਾ ਕੁਛ। ਆ ਬੇਫਾਲਤੂ ਲੋਕਾਂ ਨਾਲ ਝਗੜੇ ਪਾਉਣ ਲਈ ਇਹਨੇ ਪੋਸਟ ਪਾਤੀ ਬੰਦੇ ਨੇ, ਵੀ ਜਿਹੜੇ ਆਂਹਦੇ ਵੀ ਇਹਦੇ ਕੋਲ ਕਾਰਾਂ ਸੀ, ਇਹਦੇ ਕੋਲ ਇਹ ਹੀ ਉਹ ਹੀ, ਇਹ ਕਿਉਂ ਮਤਲਬ ਗਿਆ ਮੋਟਰਸਾਈਕਲ ਤੇ। ਇਹਨੂੰ ਹੁਣ ਬੇਵਕੂਫ ਨੂੰ ਮੈਂ ਉਦਾਹਰਨ ਦਿੰਦਾ ਬੜੀ ਤਗੜੀ। ਇਹ ਕਿਤੇ ਬੰਦਾ ਸਾਹਮਣੇ ਹੋਵੇ ਤੇ ਉਦਾਹਰਨ ਨਹੀਂ, ਪਹਿਲਾਂ ਤਾਂ ਇਹਨੂੰ ਮੈਂ ਜੁੱਤੀ ਫੇਰਨੀ ਆ ਤੇ ਮੈਂ ਉਦਾਹਰਨ ਬਾਅਦ ਚ ਦੇਣਾ ਨਾ, ਪਹਿਲਾਂ ਬੂਥੇ ਤੇ ਚੜ੍ਹਦਾ ਨਾ, ਫੇਰ ਦੱਸਦਾ ਨਾ। ਵੀ ਕੰਜਰ ਦਿਆ ਪੁੱਤਾ, ਕਦੀ ਜਦੋਂ ਵੀ ਡੁੱਬਦਾ, ਤਾਰੂ ਡੁੱਬਦਾ ਨਾ, ਜਿਹੜਾ ਤਰਦਾ ਉਹੀ ਡੁੱਬਦਾ ਨਾ। ਕਦੀ ਬਿਨਾਂ ਤਰਨ ਵਾਲਾ ਬੰਦਾ ਪਾਣੀ 'ਚ ਵੜਦਾ ਵੇਖਿਆ ਈ? ਹਮੇਸ਼ਾ ਜਦੋਂ ਡੁੱਬੂਗਾ ਬੰਦਾ ਤਾਰੂ ਡੁੱਬੂ ਨਾ, ਵੀ ਉਹਨੇ ਨਦੀ ਪਾਰ ਤਾਰ ਕਰਨੀ ਆ, ਉਹਨੇ ਸਮੁੰਦਰ ਪਾਰ ਤਾਰ ਕਰਨਾ। ਤੇ ਜਿਹੜਾ ਤਰਨਾ ਨਹੀਂ ਜਾਣਦਾ, ਉਹਨੇ ਪਾਣੀ 'ਚ ਵੜਨਾ ਹੀ ਨਹੀਂ। ਕਿਉਂਕਿ ਮੇਰੇ ਨਾਲ ਇਹ ਹਾਦਸਾ ਵਰਤਿਆ ਵਾ। ਮੈਂ ਨਹਿਰਾਂ ਪਾਰ ਕਰਦਾ ਹੁੰਦਾ ਹਾਂ ਤੇ ਲੋਕੀ ਸਿੱਧਾ ਤਰ ਲੈਂਦੇ, ਮੈਂ ਐ ਪੁੱਠਾ ਹੀ ਤਰ ਲੈਂਦਾ ਹੁੰਦਾ ਹਾਂ, ਵੀ ਮਤਲਬ ਐ ਪੁੱਠੇ ਤਰਦੇ ਜਾਣਾ ਸੁੱਤੇ ਰਹਿਣਾ ਪਾਣੀ ਦੇ ਉੱਤੇ। ਮੇਰੇ ਨਾਲ ਖੁਦ ਇੱਕ ਛੋਟਾ ਬੱਚਾ ਮੈਨੂੰ ਕਹਿੰਦਾ, ਉਦੋਂ ਮੈਂ ਵੀ ਬੱਚਾ ਹੀ ਹਾਂ, ਤੇ ਚਲੋ ਹੋਰ ਬਹੁਤਾ ਛੋਟਾ ਸੀ, ਤੇ ਮੇਰੇ ਮੋਢੇ ਤੇ ਬਹਿ ਗਿਆ ਵੀ ਮੈਨੂੰ ਵੀ ਨਹਿਰ ਪਾਰ ਕਰਾ। ਮੈਂ ਵੀ ਕਰਾਉਣ ਲੱਗ ਪਿਆ ਉਹਨੂੰ ਨਹਿਰ ਪਾਰ। ਉੱਧਰੋਂ ਆਇਆ ਵਾਪਸ ਤੇ ਮੇਰੇ ਮੋਢੇ ਨੂੰ ਵੱਜ ਗਈ ਖਿੱਚ, ਮੇਰਾ ਮੋਢਾ ਨਿਕਲ ਜਾਂਦਾ ਹੁੰਦਾ ਸੀ। ਇਹੀ 17-18 ਸਾਲ ਦੀ, 20 ਸਾਲ ਦੀ ਉਮਰ 'ਚ ਕੰਢੇ ਤੋਂ ਥੋੜ੍ਹਾ ਜਿਹਾ ਪਹਿਲਾਂ 6 ਕੁ ਫੁੱਟ ਪਾਣੀ ਤੇ ਮੇਰਾ ਮੋਢਾ ਨਿਕਲ ਗਿਆ। ਉਹ ਮੇਰੇ ਲੱਕ ਨਾਲ ਚੰਬੜਿਆ ਮੁੰਡਾ ਤੇ ਕੁਦਰਤੀ ਮੇਰਾ ਜਦੋਂ ਪੈਰ ਥੱਲੇ ਲੱਗੇ ਤੇ ਮੇਰਾ ਇੱਥੋਂ ਤੱਕ ਡੁੱਬ ਗਿਆ ਮੈਂ। ਤੇ ਮੈਂ ਇਸ ਤਰ੍ਹਾਂ ਮਾਰ ਮਾਰ ਕੇ, ਲਾਰੇ ਲੂਰੇ ਮਾਰ ਕੇ ਤੇ ਗਾਂਹ ਆਣ ਕੇ ਡਿੱਗ ਪਿਆ। ਤੇ ਸ਼ੁਕਰ ਪਰਮਾਤਮਾ ਨੇ ਮੇਰਾ ਤੇ ਮੋਢਾ ਇੱਥੇ ਫੜਿਆ ਗਿਆ ਤੇ ਮੈਂ 20 ਫੁੱਟ ਪਾਣੀ 'ਚੋਂ ਪਿੱਛੋਂ ਨੂੰ ਲੈ ਕੇ ਆਇਆ ਹਾਂ ਬੱਚੇ ਨੂੰ ਨਾਲ। ਤੇ ਜੇ ਮੇਰਾ ਉਹ 10 ਫੁੱਟ ਪਿਛਾਂਹ ਮੋਢਾ ਲੱਥ ਜਾਂਦਾ, ਮੈਂ ਵੀ ਮਰਨਾ ਸੀ ਤੇ ਬੱਚੇ ਨੇ ਵੀ ਮਰਨਾ ਸੀ। ਮਤਲਬ ਇਹੋ ਹੀ ਆ ਨਾ ਵੀ ਮੈਂ ਤਾਰਦਾ ਹਾਂ, ਤਾਰੂ ਹਾਂ, ਤਾਂ ਡੁੱਬਣ ਲੱਗਾ ਹਾਂ। ਮਸਲਾ ਤੇ ਆਪਾਂ ਇਹ ਗੱਲ ਕਰਨ ਡਏ ਹਾਂ ਵੀ ਜਿਹੜੇ ਬੰਦਿਆਂ ਕੋਲ ਸੁੱਖ ਸਹੂਲਤਾਂ ਵਾ, ਉਹਨਾਂ ਨੂੰ ਇਹੋ ਜਿਹੇ ਪੰਗੇ, ਉਹ ਜੀ ਸਪੋਰਟਰ ਸੀ, ਉਹ ਰਾਈਡਰ ਸੀ। ਇਹ ਕਦੋਂ ਅਸੀਂ ਸੁਣਿਆ ਕਦੋਂ ਰਿਪੋਰਟਰ ਸੀ, ਰਾਈਡਰ ਸੀ? ਉਹ ਤੇ ਇੱਕ ਬੜਾ ਵਧੀਆ ਸਿੰਗਰ ਸੀ, ਬਹੁਤ ਸੋਹਣਾ ਪਰਸਨੈਲਿਟੀ ਦੇ ਉਹਦੇ ਆ, ਕਿੰਨੇ ਸੋਹਣੇ ਗਾਣੇ ਨੇ ਬਾਬਲ ਧੀਆਂ ਦੇ ਤੇ ਕਿੰਨਾ ਕੁ ਗਾਇਆ। ਅਸੀਂ ਤੇ ਉਹ ਗੱਲ ਕਰਨ ਦੇ ਤੇ ਇੱਥੇ ਕੋਈ ਹੋਰ ਬੇਵਕੂਫ ਜਿਹਾ ਆ ਪੋਸਟ ਨਵੀਂ ਪਾਤੀ ਉਹਨੇ, ਮੈਨੂੰ ਹੁਣ ਗੁੱਸਾ ਚੜ੍ਹ ਗਿਆ ਈ। ਟਾਈਮ 7 ਵਜੇ ਤੋਂ ਬਾਅਦ ਦਾ ਈ। ਹੁਣੇ ਪੜ੍ਹੀ ਮੈਂ ਪੋਸਟ ਤੇ ਵੇਖੋ ਉਦਾਹਰਨ ਕੀ ਦਿੱਤੀ ਆ। ਇਹ ਵਿਦਵਾਨ ਨੇ ਕਿਹਾ ਵੀ ਤੇਰਾ ਪਿਓ ਵੀ ਮੱਛੀਆਂ ਫੜਦਾ ਪਾਣੀ 'ਚ ਡੁੱਬ ਗਿਆ, ਦੂਜਾ ਵੀ ਮਰ ਗਿਆ, ਤੇ ਤੂੰ ਕਾਹਤੋਂ ਇਹ ਮੱਛੀਆਂ ਫੜਦਾ? ਤੁਹਾਡਾ ਪਰਿਵਾਰ ਤੇ ਮੱਛੀਆਂ ਫੜਦਾ ਮਰ ਗਿਆ, ਤੁਹਾਡਾ ਇਹ ਕੰਮ ਸੀ ਤੇ ਤੂੰ ਕਾਹਤੋਂ ਤੈਨੂੰ ਤੇ ਇਹ ਮੁੜ ਕੇ ਮੈਂ ਉਹਨੂੰ ਸਵਾਲ ਕੀਤਾ ਵੀ ਦੱਸ ਓਏ, ਤੇਰਾ ਪਿਓ ਕਿਸ ਤਰ੍ਹਾਂ ਮਰਿਆ? ਬਿਮਾਰੀ ਨਾਲ। ਮੇਰਾ ਪਿਓ ਕਿਸ ਤਰ੍ਹਾਂ ਮਰਿਆ? ਬਿਮਾਰੀ ਨਾਲ। ਪੜਦਾਦੇ ਕਿਸ ਤਰ੍ਹਾਂ ਮਰੇ? ਬਿਮਾਰੀ ਨਾਲ। ਤੇ ਤੂੰ ਕਾਹਤੋਂ ਬੈੱਡ ਤੇ ਪੈਣਾ? ਤੂੰ ਵੀ ਤੇ ਬਿਮਾਰੀ ਨਾਲ ਮਰ ਹੀ ਸਕਦਾ। ਦੱਸ, ਆਹ ਉਦਾਹਰਨ ਬਣਦੀ ਇਹਨੂੰ। ਮੁੜ ਕੇ ਤੁਸੀਂ ਨਾ ਬਾਜ ਡਾਂਡੇ ਮੀਂਡੇ ਹੋ ਤੁਰਦਾ। ਫਿਰ ਇਹਨੂੰ ਯੱਦੀ ਦੇ ਨੂੰ ਇਹੋ ਮੈਂ ਆਖਣਾ ਫਿਰ ਸਿੱਧਾ, ਤੇਰੀ ਦੁੱਗੀ ਤੇਰੀ ਵੀ ਬੰਦਿਆਂ ਵਾਲੀਆਂ ਪੋਸਟਾਂ ਪਾਓ ਤੁਸੀਂ। ਉਹ ਵਿਚਾਰਾ ਵੈਂਟੀਲੇਟਰ ਤੇ ਪਿਆ, ਯੇ ਵੋ, ਤੁਸੀਂ ਹੋਰ ਹੀ ਨਵੇਂ ਹੀ ਸਵਾਲ ਜੇ ਕਰੀ ਜਾਂਦੇ ਜੇ ਪੁੱਠੇ ਸਿੱਧੇ ਇੱਕ ਦੂਜੇ ਨੂੰ। ਠੀਕ ਹੈ, ਅਰਦਾਸਾਂ ਕਰੋ, ਨਾਲ ਲੱਗਵੀਂ ਇਹੀ ਪ੍ਰੇਰਨਾ ਲੋਕਾਂ ਨੂੰ ਦਿਓ ਵੀ ਯਾਰ ਜੇ ਬਚ, ਆਂਹਦੇ ਨੇ ਬਚਾਓ ਜੀ ਬਚਾਓ ਆ, ਬਚਦਾ ਤੇ ਬਚਾਓ, ਹਰ ਥਾਂ ਤੇ ਬਚਣਾ ਪੈਂਦਾ। ਮੈਂ ਤਾਂ ਖੁਦ ਆਪਣੇ ਮੁੰਡੇ ਨੂੰ ਪੁੱਛ ਲਓ, ਇਹ ਕਈ ਵਾਰੀ ਆ ਮੇਰੇ ਨਾਲ ਬੈਠਾ ਨਾ ਕਿਹੜਾ ਗੱਡੀ ਚਲਾ ਲੈਂਦਾ, ਤੇ ਮੈਂ ਕਿਹਾ ਵੀ ਤੂੰ ਕੱਲ੍ਹ ਨੂੰ ਇਹ ਨਾ ਆਖੀਂ, ਲੈ ਪਾਪਾ ਉਹ ਸਿੱਧਾ ਆ ਗਿਆ। ਮੈਂ ਉਹਨੂੰ ਨਾ ਵੇਖ ਉਹ ਸਿੱਧਾ ਆ ਗਿਆ, ਤੂੰ ਪੁੱਠਾ, ਤੂੰ ਬਚਣਾ ਵਾ। ਕਦੀ ਇਹ ਨਾ ਸੋਚਿਆ ਕਰੋ ਵੀ ਮੈਂ ਸੱਚਾ ਵਾਂ ਯਾਰ, ਮੈਂ ਤਾਂ ਸਹੀ ਗਾਣ ਡਿਆ ਹਾਂ। ਸੜਕਾਂ ਤੇ ਸਾਡੀ ਤੇ ਹਿਸਾਬ ਕਿਤਾਬ ਇਸ ਤਰ੍ਹਾਂ ਦੇ ਕੁੱਤੇ ਆ ਵੀ ਇਹ ਨਾ ਸਮਝ ਲਓ ਵੀ ਬਾਅਦ ਚ ਇਹ ਕਹਿ ਦੋ ਵੀ ਨਹੀਂ ਨਹੀਂ, ਕਸੂਰ ਹੀ ਉਹਦਾ ਹੀ ਸਾਰਾ। ਨਾ ਨਾ, ਕਸੂਰ ਆਪਣਾ ਇਹ ਆ ਵੀ ਆਪਾਂ ਉਹ ਤੋਂ ਬਚਣਾ ਹੀ, ਆਪਾਂ ਨੂੰ ਤੇ ਪਤਾ ਅੱਗੋਂ ਸ਼ਦਾਈ ਤੁਰੇ ਆਉਣ ਡਏ ਆ, ਰੱਜੇ ਵੀ ਤੁਰੇ ਆਉਂਦੇ ਆ, ਪਾਗਲ ਵੀ ਤੁਰੇ ਆਉਂਦੇ ਆ, ਟਰੱਕਾਂ ਵਾਲੇ ਵੀ ਆਉਣ ਡੇ, ਬਚਣਾ ਪੈਣਾ ਆਪਾਂ ਨੂੰ, ਬਚਾਅ ਆਪਾਂ ਕਰਨਾ ਪੈਣਾ ਵੀਰ ਮੇਰਿਆ। ਤੇ ਤਾਂ ਇਹ ਗੱਲ ਕੀਤੀ ਸੀ ਵੀ ਬਚਾਅ ਤੇ ਆਪਾਂ ਨੂੰ ਕਰਨਾ ਪੈਣਾ। ਇੱਕ ਬੜਾ ਲਗਜ਼ਰੀ ਬੰਦਾ ਸੀ, ਲੋੜ ਨਹੀਂ ਆ ਸੀ ਨਹੀਂ, ਮਤਲਬ ਹੈਗਾ ਵਾ ਕੋਈ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੂ ਵੀਰ ਨੂੰ। ਤੇ ਪਰ ਹੈਰਾਨਗੀ ਯਾਰ ਇਹਨਾਂ ਲੋਕਾਂ ਦੀਆਂ ਗੱਲਾਂ ਤੋਂ ਆਉਂਦੀ ਏ। ਨਜਾਇਜ਼ ਹੀ ਵਿਦਵਾਨ ਇੱਕ ਨੇ ਪੋਸਟ ਪਾਤੀ ਏ। ਹੁਣ ਮੈਂ ਇਹਦਾ ਲਿਆ ਨਹੀਂ ਸਕਰੀਨਸ਼ਾਟ ਜਾਂ ਦੂਜਾ ਤੀਜਾ ਨਹੀਂ, ਤੇ ਮੈਂ ਫੋਨ ਨੰਬਰ ਹੁੰਦਾ ਤੇ ਮੈਂ ਸਿੱਧੀ ਗੱਲ ਕਰ ਲੈਣੀ ਵੀ ਆ ਵਿਦਵਾਨਾ, ਮੈਂ ਤੈਨੂੰ ਦੱਸਦਾ ਵੀ ਤੂੰ ਹੁਣ ਜਾਣ ਬੁੱਝ ਕੇ ਛਿੱਤਰਾਂ ਦੇ ਮਸਾਲੇ ਬਣਾਉਣ ਡਿਆ ਕਿ ਨਹੀਂ? ਜੇ ਤੂੰ ਰਮਾਨ ਨਾਲ ਆਪਣੀਆਂ ਸਹੀ ਤਰੀਕੇ ਨਾਲ ਗੱਲਾਂ ਕਰ ਲੈਂਦਾ ਤੇ ਹੋ ਸਕਦਾ ਤੈਨੂੰ ਛਿੱਤਰ ਨਾ ਵੱਜਦੇ। ਹੁਣ ਤੂੰ ਮਸਾਲਾ ਹੀ ਛਿੱਤਰਾਂ ਦਾ ਬਣਾਉਣ ਡਿਆ ਲੋਕਾਂ ਤੋਂ। ਤੇ ਇੱਥੇ ਵੀ ਉਹ ਮੁੜ ਕੇ ਲਿਖਦੀ ਵੀ ਜੋ ਹੋਣਾ ਸੀ ਹੋਣਾ ਸੀ। ਜੋ ਚਾਰ ਵੱਜ ਗਈਆਂ ਨਾ ਬੂਥੇ ਤੇ, ਫਿਰ ਵੀ ਕਹਿੰਦੀ ਆਹੋ ਇਹ ਤੇ ਲਿਖੀਆਂ ਹੀ ਹੋਣੀਆਂ ਸੀ। ਫਿੱਟੇ ਮੂੰਹ ਤੁਹਾਡੇ, ਦੁਰ ਫਿੱਟੇ ਮੂੰਹ ਤੁਹਾਡੇ। ਆਪਾਂ ਹੁਣ ਵੀ ਅਰਦਾਸ ਕਰਦੇ ਆਂ, ਰਾਤ ਦਿਨ ਦੁਨੀਆ ਨੇ ਅਰਦਾਸਾਂ ਤੇ ਲੱਗੇ ਆ ਨੇ, ਉਹ ਵਿਚਾਰਾ ਵਾਪਸ ਆ ਰਿਹਾ। ਵਧੀਆ ਵਾ, ਬਹੁਤ ਵਧੀਆ ਇਨਸਾਨ ਹੈ, ਸਭ ਤੋਂ ਵੱਡੀ ਗੱਲ ਆ। ਤੇ ਅੱਜ ਤੇ ਰਾਜਵੀਰ ਜਵੰਦਾ ਹੀ ਆ ਨਾ, ਮੈਂ ਨਾਲ ਇਹ ਵੀ ਗੱਲ ਕਹਿਣਾ ਕਿ ਅੱਜ ਤੇ ਆਪਣਾ ਸਾਰਾ ਕੇਂਦਰ ਬਿੰਦੂ ਇੱਧਰ ਲੱਗਾ। ਬੜੇ ਮਾਵਾਂ ਦੇ ਪੁੱਤ ਹਸਪਤਾਲਾਂ 'ਚ ਪਏ ਨੇ ਵੀਰ, ਬੜੇ ਬੜੇ ਪਏ ਨੇ ਹਸਪਤਾਲਾਂ 'ਚ, ਕੀ ਪਤਾ ਕਿੰਨੇ ਕੁ ਪੈ ਗਏ ਆ। ਭਾਵੇਂ ਹੁਣ ਕੋਈ ਵਿਚਾਰਾ ਮਾਤੜ ਆ, ਸਕੂਟਰ ਤੋਂ ਡਿੱਗ ਕੇ ਸੱਟ ਲਵਾ ਕੇ ਬ੍ਰੇਨ ਹੈਮਰੇਜ ਕਰਕੇ ਪਿਆ ਹੋਊਗਾ, ਉਹਨਾਂ ਵਿਚਾਰੇ ਨੂੰ ਤੇ ਪਿੰਡ ਵਾਲੇ ਨਹੀਂ ਮਗਰ ਗਏ ਹੋਣੇ। ਤੇ ਆਹ ਗੱਲਾਂ ਬਾਤਾਂ, ਥੋੜ੍ਹੀ ਬੇਵਕੂਫੀ ਦਾ ਥੋੜ੍ਹਾ ਜਿਹਾ ਇਲਾਜ ਕਰਾਓ। ਇਹ ਲੋੜ ਜੇ ਹੁਣ ਦਵਾਈਆਂ ਦੀ, ਮੈਨੂੰ ਪਤਾ ਲੱਗ ਗਿਆ, ਦਫ਼ਤਰ ਖੁੱਲ੍ਹ ਜਾਣਾ ਜੇ ਦਵਾਈਆਂ ਵਾਲਾ ਸਾਡਾ।